ਨੂੰ ਅੱਗੇ ਲੈਣ ਲਈ।
ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ NGO ਨੇ ਕੰਮ ਕੀਤਾ, ਕਿੱਦਾਂ ਲੱਗ ਰਿਹਾ?
ਬੰਧੂ ਹੈਲਪਿੰਗ ਹੈਂਡਸ ਫਾਊਂਡੇਸ਼ਨ, ਸਮਰੱਥ ਕੌਰ ਔਰ ਗਹਿਲੇਵਾਲ ਪਿੰਡ ਕੂਮ ਕਲਾਂ ਦੇ ਬਿਲਕੁਲ ਨਾਲ ਘੁੱਗ ਵਸਦਾ, ਉੱਥੇ ਕੈਂਪ ਲਾਇਆ, ਬੜਾ ਹੀ ਚੰਗਾ ਲੱਗਿਆ। ਸਮਰੱਥ ਕੌਰ ਆਪਦੀ NGO ਦੀ ਪੂਰੀ ਟੀਮ ਦੇ ਨਾਲ ਮੈਨੂੰ ਬਹੁਤ ਸਮਾਂ ਨਹੀਂ ਹੋਇਆ, ਕੋਈ 4, 5, 6 ਮਹੀਨੇ ਪਹਿਲਾਂ ਮਿਲੇ ਸੀ ਔਰ ਬੜਾ ਹੀ ਚੰਗਾ ਲੱਗਿਆ ਇਹਨਾਂ ਦਾ ਕਨਸੈਪਟ। ਇਹ ਸ਼ਹਿਰ ਦੇ ਵਿੱਚ ਸਾਰੇ ਕੈਂਪ ਲਾਇਆ ਕਰਦੇ ਸੀ, ਮੈਡੀਕਲ ਕੈਂਪ। ਸੋ ਇਹਨਾਂ ਨੂੰ ਮੈਂ ਪ੍ਰੇਰਿਤ ਕੀਤਾ ਕਿ ਪਿੰਡਾਂ ਦੀਆਂ ਬਹੁਤੀਆਂ ਧੀਆਂ ਭੈਣਾਂ, ਬਜ਼ੁਰਗ ਔਰਤਾਂ, ਬਜ਼ੁਰਗ ਮਰਦ, ਸਾਡੇ ਬਾਪੂ ਹੋਣੀ, ਵੱਡੇ ਭਰਾ ਹੋਣੀ ਨਹੀਂ ਆ ਸਕਦੇ ਕਈ ਕਾਰਨਾਂ ਕਰਕੇ ਤੇ ਸਿਹਤ ਨਹੀਂ ਅਲਾਉ ਕਰਦੀ, ਤੁਸੀਂ ਕੈਂਪ ਜਿਹੜੇ ਉਹਨੇ ਪਿੰਡਾਂ 'ਚ ਲਾਓ। ਸੋ ਪਹਿਲਾ ਉੱਦਮ ਕੀਤਾ ਸਮਰੱਥ ਨੇ ਆਪਦੀ ਟੀਮ ਦੇ ਨਾਲ ਲਾ ਕੇ ਆਇਆ ਤਾਂ ਮੇਰਾ ਹੌਸਲਾ ਮੈਨੂੰ ਵੱਧ ਹੋਇਆ ਸਗੋਂ ਇਹਦੇ ਨਾਲੋਂ। ਤੇ ਮੇਰੇ ਭਰਾ ਸੈਮੀ ਓਬਰਾਏ ਤੇ ਰਾਜਦੀਪ ਟਿੱਕਾ ਸਿੱਧੂ ਬਾਈ ਜੀ, ਅਮਰ ਬਾਸੀ, ਜਗਰਾਉਂ ਤੋਂ ਝਾਂਜੀ ਸਾਹਿਬ, ਹੋਰ ਬਹੁਤ ਸਾਰੇ ਮਿੱਤਰ ਸਾਰੇ ਇਕੱਠੇ ਹੋ ਕੇ ਆਏ, ਇੰਦਰਜੀਤ ਗਿੱਲ ਹੋਰੀ। ਚੰਗਾ ਲੱਗਿਆ ਕਿਉਂਕਿ ਮੋਹਰੇ ਜਦੋਂ ਟੀਮ ਤੋਂ ਰਿਪੋਰਟਸ ਲਈਆਂ ਕਿ 10, 11, 12 ਪਿੰਡਾਂ ਦੇ ਲੋਕ ਬਹੁਤ ਸਾਰੇ ਆਏ ਤੇ ਇਸ ਵੇਲੇ 3 ਵਜੇ ਨੇ ਔਰ ਸਾਰੀ ਦਵਾਈਆਂ ਖਤਮ ਨੇ। ਤਕਰੀਬਨ ਤਕਰੀਬਨ 1000 ਪਲੱਸ ਪੇਸ਼ੈਂਟ ਅੱਜ OPD ਦੇ ਵਿੱਚ ਚੈੱਕ ਹੋਇਆ ਔਰ ਜਿੰਨੇ ਪੇਸ਼ੈਂਟਸ ਨੂੰ ਸਰਜਰੀ ਰਿਕਮੈਂਡ ਹੋਈ ਹੈ, ਦਵਾਈਆਂ ਦਿੱਤੀਆਂ ਗਈਆਂ ਨੇ, ਸਰਜਰੀ ਰਿਕਮੈਂਡ ਹੋਈ ਆ, ਉਹਨਾਂ ਵਾਸਤੇ DMC ਦੀ ਟੀਮ ਨੇ ਸਪੈਸ਼ਲ ਡਿਸਕਾਊਂਟ ਅਨਾਉਂਸ ਕੀਤਾ ਔਰ ਉਹਨਾਂ ਦੀ ਉਹ ਸਰਜਰੀਜ਼, ਆਪਰੇਸ਼ਨਸ ਦਇਆਨੰਦ 'ਚ ਹੋਣਗੇ। ਔਰ ਜਿਹੜੇ ਅੱਖਾਂ ਵਾਲੇ ਡਾਕਟਰ ਸੀ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵੀ ਅੱਖਾਂ ਦਾ ਆਪਰੇਸ਼ਨ ਹੈ ਉਹ ਫ੍ਰੀ ਆਫ ਕਾਸਟ ਕਰਾਂਗੇ, ਖਾਣਾ ਵੀ, ਰਿਹਾਇਸ਼ ਵੀ ਟੋਟਲ ਫ੍ਰੀ ਦੇਵਾਂਗੇ ਜਿਹੜੇ ਇਸ ਕੈਂਪ ਤੋਂ ਪੇਸ਼ੈਂਟਸ ਆਏ ਨੇ। ਸੋ ਗਹਿਲੇਵਾਲ ਦੇ ਸਰਪੰਚ ਸਾਹਿਬ ਤੇ ਲਾਗਲੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਰੇ ਲੋਕ ਸੱਜਣ ਸਨੇਹੀ ਘੁੱਗ ਵਸਦੇ ਰਹਿਣ, ਰੰਗਲਾ ਪੰਜਾਬ ਹੋਰ ਖੂਬਸੂਰਤ ਹੋਵੇ, ਪਿਆਰੇ ਰਿਸ਼ਤੇ ਹੋਰ ਖੂਬਸੂਰਤ ਪਿਆਰ ਵੰਡਣ ਔਰ ਸਮਰੱਥ ਨੂੰ ਰੱਬ ਸੁਮੱਤ ਬਖਸ਼ੇ ਕਿ ਉਹ ਆਪਦੀ NGO ਦੀ ਸਮੁੱਚੀ ਟੀਮ ਦੇ ਨਾਲ ਇਹੋ ਜਿਹੇ ਕੈਂਪ ਹੋਰ ਲਾਵੇ ਤੇ ਪੰਜਾਬ ਤਰੱਕੀ ਕਰੇ ਔਰ ਪੰਜਾਬ ਦੀ ਸਮੁੱਚੀ ਜਨਤਾ ਸਿਹਤਯਾਬ ਹੋਵੇ। ਇਹੋ ਜਿਹੀ ਕਾਮਨਾ।
ਲੱਗਦਾ ਤੁਸੀਂ NGO ਜਿੰਨੀਆਂ ਵੀ ਹੈਗੀਆਂ ਸ਼ਹਿਰ ਦੇ ਵਿੱਚ ਇਹ ਕੈਂਪ ਲਾਉਣ ਦਾ ਸੋਚਦੀਆਂ। ਇਹ ਪਹਿਲੇ ਹੀ ਮੈਂ ਦੇਖਿਆ ਜੀ, ਤੁਸੀਂ ਦੇਖਿਆ ਹੋਣਾ ਵੀ ਕੈਂਪ ਪਿੰਡਾਂ ਦੇ ਵਿੱਚ ਸੋਚ ਕੇ 35 ਕਿਲੋਮੀਟਰ ਆਉਣਾ ਕਿੱਦਾਂ ਲੱਗ ਰਿਹਾ, ਉਹ ਵੀ ਲੜਕੀਆਂ ਤੁਸੀਂ ਦੇਖੋ।
ਇਹੀ ਹਿੰਮਤ ਸੀ, ਇਹੀ ਦੇਖੋ, ਸਮਰੱਥ ਖੁਦ ਸ਼ਹਿਰ ਦੇ ਵਿੱਚ ਰਹਿੰਦੀ ਹੈ ਔਰ ਜਿੰਨੀ ਇਹਨਾਂ ਦੀ ਟੀਮ ਮੈਂਬਰਸ ਨੇ ਉਹ ਵੀ ਲੇਡੀਜ਼ ਸ਼ਹਿਰ ਤੋਂ ਨੇ। ਉਹਨਾਂ ਨੂੰ ਪਿੰਡਾਂ ਦੇ ਕਲਚਰ ਬਾਰੇ, ਪਿੰਡ 'ਚ ਆਉਣਾ, ਰੁਕਣਾ, ਮੈਨੇਜ ਕਰਨਾ, ਉਹਦੇ ਵਾਸਤੇ ਗਿਆਨ ਘੱਟ ਸੀ, ਡਰ ਜ਼ਿਆਦਾ ਸੀ। ਤੇ ਉਹਨੂੰ ਉਲਟਾ ਕਰਤਾ। ਮੈਂ ਕਿਹਾ ਤੁਸੀਂ ਸ਼ਹਿਰੋਂ ਨਿਕਲੋ, ਪਿੰਡਾਂ ਦੇ ਲੋਕ ਤੁਹਾਨੂੰ ਬਾਹਾਂ ਉਲਾਰ ਕੇ ਮਿਲਣਗੇ, ਬਹੁਤ ਸਤਿਕਾਰ ਪਿਆਰ ਦੇਣਗੇ। ਉਹੀ ਗੱਲ ਹੋਈ ਕਿ ਗਹਿਲੇਵਾਲ ਦੇ ਸਰਪੰਚ ਸਾਹਿਬ, ਪਹਾੜੂਵਾਲ ਤੇ ਹੋਰ ਲਾਗਲੇ ਪਿੰਡ, ਉਹਨਾਂ ਦੇ ਸਰਪੰਚ ਸਾਹਿਬਾਂ ਨੇ ਇੰਨਾ ਸਾਥ ਦਿੱਤਾ ਕਿ ਸਵੇਰ ਤੋਂ ਪੱਬਾਂ ਭਾਰ ਹੋ ਕੇ ਇਹਨਾਂ ਦੇ ਨਾਲ ਮਦਦ ਕੀਤੀ। ਪਲੱਸ ਗੁਰੂ ਕਾ ਲੰਗਰ ਅਤੁੱਟ ਵਰਤਿਆ, ਹੁਣ ਵੀ ਵਰਤ ਰਿਹਾ ਸੀ ਵੀ ਹੁਣ ਖਤਮ ਹੋਇਆ ਕੈਂਪ ਤੇ ਲੰਗਰ ਛਕ ਕੇ ਫਿਰ ਅੱਗੇ ਤੁਰਾਂਗੇ। ਸੋ ਪਿੰਡਾਂ ਦਾ ਪਿਆਰ, ਸਤਿਕਾਰ, ਮੁਹੱਬਤ, ਪਿੰਡਾਂ ਦਾ ਉਹ ਸੱਭਿਆਚਾਰ, ਹਲੇ ਪੇਂਡੂ ਲੋਕ ਸੱਚਮੁੱਚ ਜੜ੍ਹਾਂ ਨਾਲ ਜੁੜੇ ਹੋਏ ਨੇ। ਥੋੜ੍ਹੀਆਂ ਜਿਹੀਆਂ ਹਿੱਲੀਆਂ ਜ਼ਰੂਰ ਹੋਈਆਂ ਨੇ, ਪਰ ਸੱਚਮੁੱਚ ਉਹ ਜੜ੍ਹਾਂ ਨਾਲ ਜੁੜੇ ਹੋਏ ਨੇ ਤੇ ਇਹਨਾਂ ਜੜ੍ਹਾਂ ਨੂੰ ਮਜ਼ਬੂਤ ਕਰਾਂਗੇ ਆਪਾਂ ਸਾਰੇ ਮਿਲ ਕੇ। ਜਦੋਂ ਇਹੋ ਜਿਹੇ ਕੈਂਪ ਲੱਗਣਗੇ, ਲੋਕ ਇੱਕ ਥਾਂ ਇਕੱਠੇ ਹੋਣਗੇ, ਆਪਦੇ ਦਿਲ ਦੀਆਂ ਗੱਲਾਂ ਕਰਨਗੇ। ਜਿਉਂਦੇ ਰਹੋ।
ਕਿੱਦਾਂ ਲੱਗ ਰਿਹਾ ਫਿਰ ਇਹਨਾਂ ਨਾਲ ਸਪੋਰਟ ਦਿੱਤੀ ਤੁਸੀਂ, ਥੋੜ੍ਹਾ ਹੌਸਲਾ ਮਿਲਿਆ ਜੀ ਦੇਖੋ ਕਿੱਦਾਂ?
ਹਾਂ, ਸਪੋਰਟ ਇਹ ਸਮਰੱਥ ਦੱਸੂਗੀ ਕਿ ਸਾਡੀ ਸਪੋਰਟ ਇਹਨੂੰ ਮਿਲੀ ਹੈ ਕਿ ਨਹੀਂ, ਖੁਸ਼ ਹੈ ਕਿ ਨਹੀਂ। ਜੇ ਕੋਈ ਕਮੀ ਰਹਿ ਗਈ ਸਮਰੱਥ, ਵੀ ਆਰ ਸੌਰੀ, ਤੇ ਅਗਲੀ ਵਾਰ ਕੋਸ਼ਿਸ਼ ਕਰਾਂਗੇ ਤੇਰੀ ਕੋਈ ਵੀ ਜਿਹੜੀ ਸੋਚ ਹੈ।
ਹਾਂ ਮੈਡਮ, ਪਹਿਲੇ ਸਭ ਤੋਂ ਪਹਿਲਾਂ ਆਪਣੇ NGO ਦਾ ਨਾਮ ਦੱਸੋ ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਹਾਂਜੀ।
ਮੈਂ ਸਮਰਤਾ ਕੌਰ, ਬੰਧੂ ਹੈਲਪਿੰਗ ਹੈਂਡ ਦੀ ਟੀਮ ਦੀ ਤਰਫ ਤੋਂ ਅੱਜ ਗਹਿਲੇਵਾਲ ਪਿੰਡ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਹੈਗਾ। ਮੈਂ ਤਾਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀ, ਜਦੋਂ ਦਾ hobby Dhaliwal ਸਰ ਦਾ ਆਸ਼ੀਰਵਾਦ ਸਾਡੇ ਸਿਰ ਤੇ ਬਣਿਆ ਤੇ ਸਾਡੀ ਟੀਮ ਨੂੰ ਹੋਰ ਕੌਨਫੀਡੈਂਸ ਮਿਲਿਆ ਹੈਗਾ ਇਹ ਵਾਲੇ ਕੰਮ ਅੱਗੇ ਵੱਧ ਕੇ ਕਰਨ ਲਈ, ਕਿਉਂਕਿ ਦੇਖੋ ਕੋਈ ਵੀ ਕੰਮ ਜਿਹੜਾ ਹੈਗਾ ਕਰਨ ਲੱਗੇ ਕਿਸੇ ਨਾ ਕਿਸੇ ਸਪੋਰਟ ਦੀ ਜ਼ਰੂਰਤ ਤਾਂ ਹੁੰਦੀ ਹੈ, ਚਾਹੇ ਉਹ ਤਨ ਮਨ ਧਨ ਨਾਲ, ਹੈ ਨਾ। ਅਸੀਂ ਤਨ ਮਨ ਧਨ ਨਾਲ ਤਾਂ ਲੱਗੇ ਹੋਏ ਹਾਂ, ਤੁਹਾਨੂੰ ਸਰ ਸਾਨੂੰ ਫਾਈਨੈਂਸ਼ਲੀ ਸਪੋਰਟ ਕਰ ਰਹੇ ਹੈਗੇ ਨੇ ਤੇ ਸਰ ਨੇ ਅੱਗੇ ਵੀ ਪ੍ਰੋਮਿਸ ਕੀਤਾ ਕਿ ਸਾਡਾ ਅੱਗੇ ਇੱਦਾਂ ਹੀ ਸਾਡਾ ਸਾਥ ਦਿੰਦੇ ਰਹਿਣਗੇ।
ਉਹ ਨਹੀਂ ਮੇਰੀ ਇਹ ਧੀਏ, ਨਹੀਂ ਨਹੀਂ, ਮੇਰੇ ਕੋਲੇ ਕੋਈ ਪੈਸੇ ਨਹੀਂ ਗੇ, ਤਾਂ ਬਾਕੀ ਟੀਮ ਦੀਆਂ ਮੈਂ ਮਿੰਨਤਾਂ ਮੁੰਨਤਾਂ ਕਰਕੇ ਤੈਨੂੰ ਦਵਾ ਦਿੰਦਾ।
ਤੇ ਸਰ ਇਹ ਵੀ ਕਿਸੇ ਕਿਸੇ ਕੋਲ ਹੁੰਦੀ ਹੈ ਇਹ ਵਾਲੀ ਜਿਹੜੀ ਕੀ ਕਹਿੰਦੇ ਇਹਨੂੰ, ਕਲਾ, ਹਾਂ, ਕਿਸੇ ਦੀ ਜੇਬਾਂ ਚੋਂ ਪੈਸੇ ਨਿਕਲਵਾਉਣੇ, ਜੋ ਕਿ
ਕਲਾ।
ਨਹੀਂ, ਕਲਾ ਨਹੀਂ, ਇਹ ਹਿੰਮਤ ਹੈ ਤੇ ਇਹ ਰਿਸ਼ਤੇ ਨੇ।
ਸਾਡੇ ਕੋਲ ਨਹੀਂ ਹੈ। ਸਾਨੂੰ 2.5-3 ਸਾਲ ਹੋ ਗਏ, 2.5-3 ਸਾਲ ਹੋ ਗਏ। ਸਰ ਕਹਿੰਦੇ ਤੂੰ ਡੋਨੇਸ਼ਨ ਬਾਕਸ ਦਾ ਇੰਨਾ ਕਿਉਂ ਰੱਖਿਆ ਹੋਇਆ? ਕਿਉਂਕਿ ਸਰ ਠੀਕ ਹੈ, ਖੁਦ ਲੱਗੇ ਹੋਏ ਆ, ਤਨ ਮਨ ਧਨ ਨਾਲ ਪੂਰੇ ਲੱਗੇ ਹੋਏ ਸੀ। ਅੱਜ ਸਰ ਨੇ ਆ ਕੇ ਸਾਡੇ ਡੋਨੇਸ਼ਨ ਬਾਕਸ ਨੂੰ ਵੱਡਾ ਕਰਤਾ। ਸਰ ਕਹਿੰਦੇ ਤੈਨੂੰ ਮੈਂ ਲੈ ਕੇ ਦਊਂਗਾ, ਚਾਹੇ ਜਿੱਦਾਂ ਵੀ ਹੈ। ਕਲਾ ਇਹ ਤੁਹਾਡੇ 'ਚ ਬਹੁਤ ਜ਼ਿਆਦਾ ਹੈਗੀ ਹੈ, ਤੁਸੀਂ ਕਾਫੀ ਬੰਦੇ ਸਾਡੇ ਨਾਲ ਜੋੜੇ। ਸਰ ਇਕੱਲੇ ਕਦੀ ਵੀ ਕੋਈ ਨਾਲ ਨਹੀਂ ਚੱਲ ਸਕਦਾ, ਨਾ ਤੁਸੀਂ ਇਕੱਲੇ ਕਰ ਸਕਦੇ, ਨਾ ਅਸੀਂ ਇਕੱਲੇ ਕਰ ਸਕਦੇ, ਤੁਸੀਂ ਕਾਇਨਾਤ ਨਾਲ ਜੋੜੀ ਹੈ ਸਾਡੇ। So thank you so much ਇਸ ਚੀਜ਼ ਲਈ, ਤੇ ਅਸੀਂ ਇੱਦਾਂ ਹੀ ਸੇਵਾ ਕਰਦੇ ਰਹਾਂਗੇ, ਤੁਹਾਡਾ ਆਸ਼ੀਰਵਾਦ ਸਾਡੇ ਨਾਲ ਰਹੇ ਹਮੇਸ਼ਾ।
ਕੀ ਪਿੰਡ ਕਿਉਂ ਚੁਣਿਆ ਤੁਸੀਂ, ਮੈਨੂੰ ਇਹ ਦੱਸਿਆ ਨਾ, ਸ਼ਹਿਰ ਦੇ ਵਿੱਚੋਂ ਚੁਣ ਕੇ ਆਏ, ਲਾਏ ਕੈਂਪ ਅੱਗੇ, ਪਿੰਡ ਕੀ ਸੋਚਿਆ ਸੀ ਪਿੰਡ ਵਿੱਚ ਜਾਵਾਂਗੇ ਵੀ ਪਬਲਿਕ ਇਕੱਠੀ ਹੋ ਜਾਊਗੀ, ਇੱਦਾਂ ਲੱਗਦਾ ਸੀ ਤੁਹਾਨੂੰ ਕਦੇ?
ਸਰ ਮੈਂ ਪਹਿਲੇ ਹੀ ਕਹਿ ਚੁੱਕੀ ਹੋਈ ਹਾਂ ਕਿ ਸਾਡੀ ਬੰਧੂ ਹੈਲਪਿੰਗ ਹੈਂਡ ਦੀ ਟੀਮ ਨੂੰ, ਸੌਰੀ, ਬੰਧੂ ਹੈਲਪਿੰਗ ਹੈਂਡ ਦੀ ਜਿਹੜੀ ਵਾਕਈ ਲੋੜ ਹੈ ਇਹਨਾਂ ਪਿੰਡਾਂ ਨੂੰ ਹੈ। ਸ਼ਾਇਦ ਠੀਕ ਹੈ ਸਾਰੀਆਂ NGOs ਕੰਮ ਕਰ ਰਹੀਆਂ, ਅਸੀਂ ਇੱਥੇ ਘਰਾਂ ਘਰਾਂ 'ਚ ਬੈਠ ਕੇ ਦੇਖਿਆ, ਸਭ ਦੇ ਦੁੱਖ ਸੁੱਖ ਸਭ ਦੇ ਸੁਣੇ ਹੈ, ਕਾਫੀ ਫੈਮਲੀਜ਼ ਨੂੰ ਅਸੀਂ ਅਡੋਪਟ ਵੀ ਕੀਤਾ ਹੈ। ਮੈਨੂੰ ਸਾਰੇ ਕਹਿੰਦੇ ਆ ਤੂੰ ਨਾਮ ਕਮਾਉਣਾ ਸ਼ਹਿਰ 'ਚ ਚੱਲ, ਨਾਮ ਤਾਂ ਮੈਂ ਕਮਾ ਲੂੰਗੀ, ਵਾਹਿਗੁਰੂ ਦਾ ਹੈ ਸਾਡੇ ਕੋਲ ਸਪੋਰਟ, ਹੈ ਨਾ। ਉਹਦੇ ਮਤਲਬ ਪਿੰਡ ਦੇ ਵਿੱਚ ਅਸੀਂ ਮੈਡੀਕਲ ਕੈਂਪ ਲਗਾਉਣਾ ਸੀ, ਮੈਨੂੰ ਨਹੀਂ ਪਤਾ ਸੀ, ਸਾਡਾ ਫਰਸਟ ਕੈਂਪ ਸੀਗਾ।
ਸਰ ਨਾਲ ਡਿਸਕਸ਼ਨ ਕੀਤੀ ਕਿ ਸਰ, ਪਤਾ ਨਹੀਂ ਕਿੱਦਾਂ ਹੋਏਗਾ। ਸਰ ਕਹਿੰਦੇ, ਕੋਈ ਨਹੀਂ, ਤੂੰ ਹਿੰਮਤ ਕਰ, ਸਭ ਹੋ ਜਾਊਗਾ। ਸਰ ਦੇ ਇੱਕ ਫੋਨ ਕਾਲ ਦੇ ਨਾਲ ਸਰਪੰਚਾਂ ਨੇ ਲੰਗਰ ਦੀ ਤਿਆਰੀ ਕਰਤੀ, ਹੈ ਨਾ? ਸਭ ਭੱਜ ਦੌੜ ਕੇ ਕੋਈ ਰਾਸ਼ਨ ਲੈ ਕੇ ਆ ਰਿਹਾ, ਕੋਈ ਕੁਝ ਕਰ ਰਿਹਾ ਹੈਗਾ। ਤੇ ਸਾਨੂੰ ਅੱਜ ਮਤਲਬ ਹੋਰ ਸਾਡਾ ਮਤਲਬ ਜੋ ਅਸੀਂ ਪਿੰਡਾਂ 'ਚ ਕਰਨਾ ਚਾਹੁੰਦੇ ਹਾਂ ਨਾ, ਇੱਥੇ ਟਰਾਂਸਪੋਰਟ ਦੀ ਬਹੁਤ ਕਮੀ ਹੈ। ਅਸੀਂ ਇੱਥੇ ਟਰਾਂਸਪੋਰਟ ਵੀ ਲੈ ਕੇ ਆਉਣਾ ਚਾਹੁੰਦੇ ਹੈਗੇ ਹਾਂ। ਇੱਥੇ ਅਸੀਂ ਜਿਹੜੀਆਂ ਰੋਡਸ ਦੇ ਉੱਤੇ ਰੇਡੀਅਮਸ ਲਗਵਾਉਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਨਾ ਮੈਨੂੰ ਇੱਕ ਸਾਲ ਹੋ ਗਿਆ ਪਿੰਡ ਵਿੱਚ ਆਉਂਦੇ ਹੋਏ, ਕਿਉਂਕਿ ਮੈਂ ਇੱਥੇ ਦੀ ਹੁਣ ਲੱਗਦਾ ਗਲੀ ਗਲੀ ਤੋਂ ਵਾਕਫ ਹੋ ਗਈ ਹਾਂ, ਕਿਉਂਕਿ ਜਦੋਂ ਇੱਥੇ ਹਨੇਰਾ ਪੈਂਦਾ ਨਾ, ਬਹੁਤ ਦੂਰ ਦੂਰ ਤੱਕ ਤੁਸੀਂ ਦੇਖੋਗੇ ਨਾ, ਕੋਈ ਇੱਕ ਰਿਕਸ਼ਾ ਤੱਕ ਵੀ ਨਹੀਂ ਹੈਗਾ। ਸਾਡੇ ਕੋਲ ਤਾਂ ਗੱਡੀ ਹੈਗੀ, ਅਸੀਂ ਫੇਰ ਇੱਥੋਂ ਦੀ।
ਨੂੰ मेरा नाम इशनूर है। मैं इस NGO की वॉलंटियर हूँ, बंधु हेल्पिंग हैंड्स फाउंडेशन, जो मेरी मासी मीन्स समर्था कौर उनके फाउंडर हैं और उनको हैंडल करते हैं। और ये NGO सब लोगों को सब कुछ प्रोवाइड करता है जो उनको चाहिए होता है एंड जो नीडी पीपल को नीड होती है। जैसे अब लोगों देख नहीं पाते लोग, कई लोग बीमार होते हैं जिनका कोई ट्रीटमेंट नहीं होता, पर हम उनको आज प्रोवाइड कर रहे हैं एक हेल्थ कैंप, मतलब एक मेडिकल कैंप की ओर से। एंड किसी की हेल्प करना बहुत अच्छी चीज़ है। हमने अपने माँ बाप से भी सीखा है कि किसी की हेल्प करना बहुत अच्छी बात है। दूसरे लोग की हैप्पीनेस देखना हमें भी खुश करता है। तो thank you. All I want to say is आप सबकी हेल्प कीजिए एंड जो नीडी पीपल हैं उनकी भी बहुत हेल्प कीजिए, जो आपको दिखते हैं रोड्स पे, वो जो नीड पे होते हैं, स्पेशली विंटर्स पे जो लोग रोड पे सोते हैं बिना कंबल के, बिना ब्लैंकेट्स के, बिना क्विल्ट के, जो लोग मतलब जिन लोगों के पास मनी फाइनेंशियली प्रॉब्लम होती है, हमें उनकी हेल्प करनी चाहिए। We should help them. हमने अपने माँ बाप से सीखा है, we should help everyone and it's a right to help everyone. Thank you.